ਦੇ ਦੇ, ਤੇਰੇ ਮਾਰ ਮਾਰ ਕੇ ਜੁੱਤੀਆਂ ਸਾਰੀਆਂ ਜਨਾਨੀਆਂ ਤੇਰਾ ਸਿਰ ਦੇਣਾ ਪੋਲਾ ਕਰ।
ਕਰੋ ਸਿਆਪਾ! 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 ਅਮਰਪਾਲ ਮਰ ਗਿਆ! ਕਰੋ ਸਿਆਪਾ! ਕਰੋ ਸਿਆਪਾ! ਅਮਰਪਾਲ ਮਰ ਗਿਆ! ਕਰੋ ਸਿਆਪਾ! ਕਰੋ ਸਿਆਪਾ! ਕਰੋ ਸਿਆਪਾ!
ਐਮਐਲਏ ਸਾਹਿਬ, ਮੈਂ ਸਿਰਫ ਤੇਰੇ ਨਾਲ ਗੱਲ ਕਰਦੀ ਆ। ਤੂੰ ਸਾਡੇ ਬੱਚੇ ਨਾਲ ਨਜਾਇਜ਼ ਕੀਤੀ ਆ ਤੇ ਤੂੰ ਸਾਨੂੰ ਟਾਈਮ ਦੇ ਦੇ, ਤੇਰੇ ਮਾਰ ਮਾਰ ਕੇ ਜੁੱਤੀਆਂ ਸਾਰੀਆਂ ਜਨਾਨੀਆਂ ਤੇਰਾ ਸਿਰ ਦੇਣਾ ਪੋਲਾ ਕਰ। ਤੈਨੂੰ ਆਪਾਂ ਇਸ ਕਰਕੇ ਨਹੀਂ ਜਿਤਾਇਆ ਵੀ ਤੂੰ ਸਾਡੇ ਨਜਾਇਜ਼ ਬੱਚਿਆਂ ਨੂੰ ਜਾ ਕੇ ਤੇ ਉੱਤੇ ਪਰਚੇ ਕਰਾਈ ਜਾ, ਤੇ ਆਪਣੇ ਆਪ ਨੂੰ ਸੁਧਾਰ ਲੈ, ਨਹੀਂ ਤੇ ਤੈਨੂੰ ਫੜ ਕੇ ਲੰਗਾਰ ਕਰ ਦੇਣੇ। ਸਾਰੀਆਂ ਬੁੱਢੀਆਂ ਨੇ ਆਉਣਾ ਈ ਤੇਰੇ ਦਫ਼ਤਰੇ। ਤੈਨੂੰ ਇਸ ਕਰਕੇ ਵੋਟਾਂ ਪਾਈਆਂ ਹੀ ਆ। ਇਹ ਥੋੜੀ ਹੁਣ ਥਾਣੇਦਾਰ ਬਣ ਜੂ ਤੇ ਉਹ ਨਜਾਇਜ਼ ਹੀ ਕਰੀ ਜਾਊਗਾ।
ਮੇਰੇ ਬੱਚੇ ਨਾਲ ਨਜਾਇਜ਼ ਕੀਤੀ ਆ। ਅਸੀਂ ਇਹਦੇ ਦਫ਼ਤਰ ਜਾ ਕੇ ਨਾ ਦਫ਼ਤਰ ਤੋੜ ਕੇ ਇਹਨੂੰ ਛਿੱਤਰ ਮਾਰ ਕੇ ਆਉਣੇ।
ਨਹੀਂ, ਦਫ਼ਤਰ ਨਹੀਂ ਸਾਨੂੰ ਲੋੜ ਕੋਈ ਵੀ ਤੋੜਨ ਦੀ, ਅਸੀਂ ਸਿਰਫ ਇਹਦੇ ਨਾਲ ਹੀ ਨਜਿੱਠਣਾ।
ਸਾਡੇ ਨਾਲ ਨਜਾਇਜ਼ ਕੀਤੀ ਆ।
ਇਹ ਜਣੇ ਖਣੇ ਨਾਲ ਫਾਹਾ ਲੈਂਦਾ। ਇਹਨੂੰ ਵੋਟਾਂ ਪਾ ਪਾ ਕੇ ਆਪਾਂ ਜਿਤਾਇਆ ਹੈ। ਮੈਂ ਸ੍ਰੀ ਹਰਗੋਬਿੰਦਪੁਰ ਦੀ ਰਹਿਣ ਵਾਲੀ ਆ। ਐਮਐਲਏ ਸਾਹਿਬ, ਮੈਂ ਸਿਰਫ ਤੇਰੇ ਨਾਲ ਗੱਲ ਕਰਦੀ ਆ। ਤੂੰ ਸਾਡੇ ਬੱਚੇ ਨਾਲ ਨਜਾਇਜ਼ ਕੀਤੀ ਆ ਤੇ ਤੂੰ ਸਾਨੂੰ ਟਾਈਮ ਦੇ ਦੇ, ਤੇਰੇ ਮਾਰ ਮਾਰ ਕੇ ਜੁੱਤੀਆਂ ਸਾਰੀਆਂ ਜਨਾਨੀਆਂ ਤੇਰਾ ਸਿਰ ਦੇਣਾ ਪੋਲਾ ਕਰ। ਤੈਨੂੰ ਆਪਾਂ ਇਸ ਕਰਕੇ ਨਹੀਂ ਜਿਤਾਇਆ ਵੀ ਤੂੰ ਸਾਡੇ ਨਜਾਇਜ਼ ਬੱਚਿਆਂ ਨੂੰ ਜਾ ਕੇ ਤੇ ਉੱਤੇ ਪਰਚੇ ਕਰਾਈ ਜਾ, ਤੇ ਆਪਣੇ ਆਪ ਨੂੰ ਸੁਧਾਰ ਲੈ, ਨਹੀਂ ਤੇ ਤੈਨੂੰ ਫੜ ਕੇ ਲੰਗਾਰ ਕਰ ਦੇਣੇ। ਸਾਰੀਆਂ ਬੁੱਢੀਆਂ ਨੇ ਆਉਣਾ ਈ ਤੇਰੇ ਦਫ਼ਤਰੇ। ਤੈਨੂੰ ਇਸ ਕਰਕੇ ਵੋਟਾਂ ਪਾਈਆਂ ਹੀ ਆ। ਸ਼ਰਮ ਕਰ, ਤੁਹਾਡੇ ਬੱਚੇ ਭੋਲੇ ਭਾਲੇ ਥਾਣਿਆਂ ਦੇ ਵਿੱਚ ਸੁੱਟੇ, ਧੱਕੇ ਖਾਣ ਡਏ, ਘਰੋਂ ਬੇਘਰ। ਕੋਈ ਨਹੀਂ, ਇਹਦੇ ਫੁੱਲ ਨਹੀਂ ਲੱਥ ਜਾਂਦੇ, ਇਹਨੇ ਨਜਾਇਜ਼ ਕੀਤੀ ਆ ਅੱਜ ਨਾ।
ਸਾਰੀ ਸੰਗਤ ਦਾ ਧੰਨਵਾਦ ਕਰਦਾ। ਅੱਜ ਇਹ ਸੰਗਤ ਕਿਸੇ ਸੱਦੇ ਤੇ ਜਾਂ ਬੁਲਾਵੇ ਤੇ ਨਹੀਂ ਆਈ। ਅੱਜ ਇਹ ਸੰਗਤ ਇੱਕ ਰੋਸ 'ਚ, ਇੱਕ ਵਿਰੋਧ 'ਚ, ਇੱਕ ਧੱਕੇਸ਼ਾਹੀ ਦੇ ਵਿਰੋਧ 'ਚ ਇੱਥੇ ਨਗਰ ਕੌਂਸਲ ਦੇ ਵਿੱਚ ਜਿਹੜਾ ਕਰਨ ਲਈ ਆਈ ਆ। ਮੈਂ ਅੱਜ ਇਹ ਪ੍ਰੈਸ ਕਾਨਫਰੰਸ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਕਿਸ ਲਈ ਰੱਖੀ ਆ। ਇਹ ਪ੍ਰੈਸ ਕਾਨਫਰੰਸ ਦਾ ਕਾਰਨ ਇਹ ਆ ਕਿ ਮੇਰੇ ਬਹੁਤ ਸਤਿਕਾਰ ਤੇ ਮੇਰਾ ਵੱਡਾ ਭਰਾ ਕੌਂਸਲਰ ਸਰਦਾਰ ਗੁਰਪ੍ਰੀਤ ਸਿੰਘ ਛੈਣੀ, ਜਿਨ੍ਹਾਂ ਦੀ ਵਾਈਫ ਉਹਨਾਂ ਦੀ ਕੌਂਸਲਰ ਆ ਬੀਬੀ ਹਰਜਿੰਦਰ ਕੌਰ ਜੀ, ਉਹਨਾਂ ਦੇ ਪਤੀ ਜਿਹੜੇ ਨੇ ਗੁਰਪ੍ਰੀਤ ਸਿੰਘ ਛੈਣੀ, ਉਹਨਾਂ ਦੇ ਉੱਤੇ ਜਿਹੜਾ ਆ ਪਿਛਲੇ ਦਿਨੀਂ ਪੁਲਿਸ ਥਾਣਾ ਸ਼੍ਰੀ ਹਰਗੋਬਿੰਦਪੁਰ ਵੱਲੋਂ ਨਜਾਇਜ਼ ਮਾਈਨਿੰਗ ਦਾ ਪਰਚਾ ਦੇ ਕੇ ਉਹਨਾਂ ਦੀ ਜੇਸੀਬੀ ਫੜ ਕੇ, ਉਹਨਾਂ ਦੀ ਟਰੈਕਟਰ ਟਰਾਲੀ ਫੜ ਕੇ ਸਾਰਾ ਕੁਝ ਤੇ ਉਹਨਾਂ ਦਾ ਅੰਦਰ ਜਿਹੜਾ ਉਹ ਲਾ ਦਿੱਤਾ ਗਿਆ ਆ। ਇਸ ਗੱਲ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਕਾਰਨ ਕੀ ਹੈ ਇਹਨਾਂ ਗੱਲਾਂ ਦਾ, ਕਿਉਂ ਹੋਇਆ? ਸਿਆਸੀ ਸ਼ਹਿ ਐਡਵੋਕੇਟ ਐਮਐਲਏ ਅਮਰਪਾਲ ਸਿੰਘ ਦੇ ਕਹਿਣ ਦੇ ਉੱਤੇ ਪੁਲਿਸ ਨੇ ਧੱਕੇ ਨਾਲ ਫੜ ਕੇ ਨਜਾਇਜ਼ ਮਾਈਨਿੰਗ ਦਾ ਪਰਚਾ ਦਿੱਤਾ। ਮਾਈਨਿੰਗ ਕੀ ਸੀ?
ਕਿਸੇ ਵੀ ਪੰਜਾਬ ਦੇ ਵਿੱਚੋਂ ਮਿੱਟੀ ਦੀ ਪਰਮਿਸ਼ਨ ਮਿਲ ਜਾਂਦੀ ਆ, ਪਰ ਜਿਹੜੀ ਢਾਏ ਤੇ ਭੱਸਰ ਵਾਲੀ ਭਰਤੀ ਵਾਲੀ ਰੇਤਾ, ਉਹਦੀ ਪਰਮਿਸ਼ਨ ਜਿਹੜੀ ਨਹੀਂ ਦਿੱਤੀ ਜਾਂਦੀ ਉਸ ਜਗ੍ਹਾ ਦੇ ਉੱਤੇ, ਕਿਉਂਕਿ ਜਦੋਂ ਅਸੀਂ ਕੋਈ ਗਲੀ ਬਣਾਉਂਦੇ ਆ, ਟੈਂਡਰ ਦਿੱਤਾ ਜਾਂਦਾ ਸਰਕਾਰੀ ਠੇਕੇਦਾਰ ਨੂੰ, ਉਸ ਗਲੀ ਦੇ ਵਿੱਚ ਰੇਤਾ, ਬੱਜਰ, ਸਾਰਾ ਕੁਝ ਗਟਕਾ ਮਿਕਸ ਕਰਕੇ ਦਿੱਤਾ ਜਾਂਦਾ, ਉਹਨੂੰ ਸਾਰੇ ਪੈਸੇ ਉਹ 'ਚ ਐਡਜਸਟ ਕੀਤੇ ਹੁੰਦੇ ਆ। ਉਹ ਠੇਕੇਦਾਰ ਦੇ ਉਹਨੇ ਆਪਣੀ ਮਿੱਟੀ ਪਾਉਣੀ ਸੀ ਸਰਕਾਰੀ ਤੌਰ ਤੇ, ਔਰ ਗਲੀ ਕਿਹਦੀ ਬਣਾ ਰਿਹਾ ਸੀ? ਐਡਵੋਕੇਟ ਅਮਰਪਾਲ ਦੇ ਘਰ ਨੂੰ ਜਾਂਦੀ ਉਹਦੀ ਗਲੀ ਬਣਾ ਰਿਹਾ ਸੀ, ਜਿਹਦੇ ਵਿੱਚ ਭਰਤੀ ਪਾਉਣ ਵਾਲੀ ਰੇਤਾ ਗੋਪੀ ਹੋਣਾਂ ਨੇ ਉਹ ਜਗ੍ਹਾ ਦੇ ਵਿੱਚ ਪਾਈ। ਮੈਂ ਸਭ ਤੋਂ ਪਹਿਲਾਂ ਤੁਹਾਡੇ ਇਸ ਮਾਧਿਅਮ ਰਾਹੀਂ ਸਰਕਾਰ ਨੂੰ, ਹਲਕਾ ਵਿਧਾਇਕ ਨੂੰ ਔਰ ਥਾਣਾ ਸ਼੍ਰੀ ਹਰਗੋਬਿੰਦਪੁਰ ਦੀ ਪੁਲਿਸ ਨੂੰ ਇਹ ਗੱਲ ਪੁੱਛਣੀ ਚਾਹੁੰਦਾ ਕਿ ਮੈਨੂੰ ਇਸ ਗੱਲ ਦਾ ਜਵਾਬ ਦਿੱਤਾ ਜਾਵੇ ਕਿ ਕੀ ਜਿਹੜੀਆਂ ਮੈਂ ਗਲੀਆਂ ਬਣਾਉਣੀਆਂ ਆ, ਉਹਦੇ ਵਿੱਚ ਬੁੱਕਾਂ ਨਾਲ ਰੇਤਾ ਪਾਵਾਂ ਜਾਂ ਚਮਚਿਆਂ ਨਾਲ ਪਾਵਾਂ, ਕਿਸ ਚੀਜ਼ ਨਾਲ ਰੇਤਾ ਪਾਵਾਂ? ਨਗਰ ਕੌਂਸਲ ਦੇ ਵਿੱਚ ਜਿਹੜੀ ਰੇਤਾ ਪਾਈ ਜਾ ਰਹੀ, ਭਰਤੀ ਪਵਾ ਰਹੇ ਸੀ ਅਸੀਂ, ਉਸ ਟਰੈਕਟਰ ਟਰਾਲੀ ਨੂੰ ਨਜਾਇਜ਼ ਤੌਰ ਤੇ ਫੜ ਕੇ ਜਿਹੜਾ ਇਹਨਾਂ ਨੇ ਪਰਚਾ ਦਿੱਤਾ। ਜਿਹੜਾ ਠੇਕੇਦਾਰ ਨੂੰ ਟੈਂਡਰ ਦਿੱਤਾ ਗਿਆ, ਉਹ ਟੈਂਡਰ ਵਾਲਾ ਬੰਦਾ ਜਿਹੜਾ ਨਗਰ ਕੌਂਸਲ ਦੀਆਂ ਗਲੀਆਂ 'ਚ ਰੇਤਾ ਪਾ ਰਿਹਾ ਸੀ, ਕਿਉਂਕਿ ਇਹ ਲੋਕ, ਇਸ ਲੋਕ ਦੇ ਨਕਾਰੇ ਹੋਏ ਲੋਕ, ਇੱਥੋਂ ਦੇ ਚੋਰ ਤੇ ਚਵਲ ਤੇ ਠੱਗ, ਜਿਹੜਾ ਚਵਲ ਸਾਡੇ ਸ਼ਹਿਰ ਦੀ ਆ। ਮੈਂ ਗੱਲ ਕਰਦਾ ਆਪਣੇ ਸ਼ਹਿਰ ਦੇ ਨਿੱਕੇ ਨਿੱਕਿਆਂ ਦੀ, ਜਿਨ੍ਹਾਂ ਦੀ ਸ਼ਹਿ ਤੇ ਐਮਐਲਏ ਸਾਹਿਬ ਨੇ ਉਹਨਾਂ ਦੇ ਕਹਿਣ ਤੇ ਇਹ ਪਰਚਾ ਦਰਜ ਕਰਾਇਆ। ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਐਮਐਲਏ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ। ਐਮਐਲਏ ਸਾਹਿਬ, ਇਸ ਇੱਕ ਚਵਲ ਕਰਕੇ ਅੱਜ ਇਹਦਾ ਪਰਿਵਾਰ ਨਕਾਰਿਆ ਹੋਇਆ ਆਪਣੇ ਘਰ 'ਚ ਬੈਠਾ ਆ, ਤੇ ਇਹ ਗੱਲ ਯਾਦ ਰੱਖਿਓ, ਉਹ ਦਿਨ ਦੂਰ ਨਹੀਂ। ਅੱਜ 6 ਪਰਚੇ, ਅੱਜ 6 ਪਰਚੇ ਜਿਹੜੇ ਆ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਨਜਾਇਜ਼ ਹੋ ਚੁੱਕੇ ਨੇ ਤੇ ਲੋਕ ਤੁਹਾਡੇ ਵਿਰੋਧ 'ਚ ਨੇ। ਕਦੇ ਸ਼੍ਰੀ ਹਰਗੋਬਿੰਦਪੁਰ 'ਚ ਆ ਕੇ ਕਿਸੇ ਦਾ ਦੁੱਖੜਾ ਤਾਂ ਫੋਲ ਕੇ ਵੇਖੋ। ਢਾਈਆਂ ਸਾਲਾਂ 'ਚ ਇੱਕ ਚਵਾਨੀ ਦੀ ਗ੍ਰਾਂਟ ਤਾਂ ਤੁਸੀਂ ਮੇਰੇ ਸ਼ਹਿਰ ਨੂੰ ਦੇ ਨਹੀਂ ਪਾਏ ਤੇ ਪਰਚੇ ਤੁਸੀਂ ਕੌਂਸਲਰਾਂ ਤੇ ਦਰਜ ਕਰਾ ਕੇ ਤੇ ਕੀ ਮੇਰੀਆਂ ਗਲੀਆਂ ਦਾ ਕੰਮ ਬੰਦ ਕਰ ਦਿਓ? ਤੁਸੀਂ ਗਲੀਆਂ ਦਾ ਕੰਮ ਬੰਦ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਆ। ਇਹ ਸਾਰੇ ਲੋਕ ਅੱਜ ਇਸ ਗੱਲ ਦੇ ਵਿਰੋਧ 'ਚ ਆਏ। ਔਰ ਦੂਜੀ ਗੱਲ ਮੈਂ ਦੱਸਣਾ ਚਾਹੁੰਦਾ ਕਿ ਇਸ ਬੰਦੇ ਨੂੰ ਨਗਰ ਕੌਂਸਲ 'ਚ ਜਿਹੜੀ ਮਿੱਟੀ ਗੁਰਪ੍ਰੀਤ ਸਿੰਘ ਛੈਣੀ ਪਾ ਰਿਹਾ ਸੀ, ਉਹ ਤਾਂ ਤੁਸੀਂ ਫੜ ਕੇ ਉਸ ਬੰਦੇ ਨੂੰ ਜਿਹੜਾ ਆ ਅੰਦਰ ਦੇ ਉੱਥੇ ਉਹਦੇ ਪਰਚਾ ਦਰਜ ਕਰ ਦਿੱਤਾ, ਸੰਦ ਫੜ ਕੇ ਸਾਰੇ ਅੰਦਰ ਦੇ ਤੇ ਉਹਦਾ ਡਰਾਈਵਰ ਫੜ ਕੇ ਜਿਹੜਾ ਇਹਨਾਂ ਦਾ ਬੇਟਾ ਸੀਗਾ ਜਿਹੜਾ ਤੁਸੀਂ ਉਹਨੂੰ ਫੜ ਕੇ ਬੀਬੀ ਮਨਜੀਤ ਕੌਰ ਦੇ ਬੇਟੇ ਨੂੰ ਜਿਹੜਾ ਤੁਸੀਂ ਜੇਲ੍ਹ 'ਚ ਘੱਟ ਦਿੱਤਾ। 92 ਨੰਬਰ FIR ਤੁਸੀਂ ਜਿਹੜੀ ਉਹਦੇ ਤੇ ਲਾਂਚ ਕਰ ਦਿੱਤੀ। ਐਮਐਲਏ ਸਾਹਿਬ ਤੇ ਪੁਲਿਸ ਪ੍ਰਸ਼ਾਸਨ ਸ਼੍ਰੀ ਹਰਗੋਬਿੰਦਪੁਰ ਤੇ ਮੈਂ ਅਪੀਲ ਕਰਦਾ, ਕਿਉਂਕਿ ਬਹੁਤ ਅੱਛੇ ਤੇ ਇਮਾਨਦਾਰ ਨੇ ਸਾਡੇ ਇੱਥੋਂ ਦੇ ਐਸਐਸਪੀ ਬਟਾਲੇ ਜਿਹੜੇ ਆਏ ਨੇ, ਬਹੁਤ ਵਧੀਆ ਨੇ, ਮੈਨੂੰ ਉਹਨਾਂ ਤੇ ਮਾਣ ਵੀ ਤੇ ਆਸ ਵੀ ਆ, ਕਿਉਂਕਿ ਉਹ ਨਵੇਂ ਆਏ ਨੇ ਔਰ ਇੱਥੇ ਡਿਪਟੀ ਸਾਹਿਬ ਨੂੰ ਵੀ ਲੱਗਿਆਂ ਨੂੰ ਚੰਦ ਦਿਨ ਹੀ ਹੋਏ ਆ। ਦੋਨਾਂ ਅਫਸਰਾਂ ਤੋਂ ਮੈਂ ਮੰਗ ਕਰਦਾ, ਮੈਨੂੰ ਆਸ ਆ ਇਹਨਾਂ ਤੋਂ ਇਨਸਾਫ ਮਿਲਦੀ ਕਿ ਅੱਜ ਉਹ ਤਾਂ ਐਮਐਲਏ ਸਾਹਿਬ ਤੁਸੀਂ ਕੰਮ ਬੰਦ ਕਰਾਇਆ ਨਹੀਂ, ਜਿੱਥੇ ਅੱਜ ਧੀਰੋਵਾਲ ਪਿੰਡ ਦੇ ਵਿੱਚ, ਮੇਰਾ ਪਿੰਡ ਧੀਰੋਵਾਲ, ਉਹਦੇ ਢਾਇਆਂ ਦੇ ਵਿੱਚ ਮੀਡੀਆ ਲੈ ਕੇ ਜਾਣਾ, ਜੇ 200-200 ਫੁੱਟ ਪੁੱਟ ਕੇ ਥੱਲੇ ਮਿੱਟੀ ਤੇ ਤੁਸੀਂ ਪਾਣੀ ਨਹੀਂ ਧਰਤੀ ਦੇ ਉੱਤੇ ਲਿਆਤਾ, ਤੇ ਤੁਹਾਨੂੰ ਮੈਂ ਜਾ ਕੇ ਉੱਥੇ ਵਿਖਾਉਂਦਾ, ਮੇਰੇ ਨਾਲ ਜਾ ਕੇ ਉੱਥੇ ਵੇਖੋ। ਪਿੰਡ ਮਾੜੀ ਪੰਨੂਆਂ ਦੇ ਵਿੱਚ, ਪਿੰਡ ਖੋਖਰਵਾਲ ਦੇ ਵਿੱਚੋਂ ਲਗਭਗ ਰੋਜ਼ 50 ਟਰੱਕ ਜਿਹੜੇ ਆ ਮਾਈਨਿੰਗ ਦੇ ਭਰ ਕੇ ਜਿਹੜੇ ਨਿਕਲ ਰਹੇ ਆ ਤੇ ਥਾਂ ਦੇ ਉੱਤੇ ਜਾ ਰਹੇ ਆ, ਤੇ 5 ਲੱਖ ਰੁਪਏ ਦੀ ਕਮਾਈ ਹੋ ਰਹੀ ਆ ਤੇ ਵੰਡੀ ਜਾ ਰਹੀ ਆ ਇੱਥੇ ਸਾਰਿਆਂ ਦੇ ਵਿੱਚ, ਇਹਨਾਂ ਦੇ ਵਿਧਾਇਕ ਸਾਹਿਬ ਦੇ ਤੇ ਇਹਨਾਂ ਦੇ ਚਹੇਤਿਆਂ ਦੇ ਵਿੱਚ ਵੰਡੀ ਜਾ। ਉਹ ਤਾਂ ਚਿੱਟੀ ਰੇਤਾ ਜਿਹੜੀ ਕੱਢ ਕੇ 35-35, 40-40 ਹਜ਼ਾਰ ਦਾ ਟਰੱਕ ਵੇਚਦਾ, ਉਹ ਤਾਂ ਤੁਸੀਂ ਬੰਦ ਨਹੀਂ ਕਰਾਇਆ। ਪ੍ਰੂਫ ਤੌਰ ਤੇ ਦੱਸਦੇ ਆ, ਐਮਐਲਏ ਸਾਹਿਬ ਦੀ ਇੱਕ ਨਾਲ ਰਹਿੰਦੇ ਬੰਦੇ, ਐਮਐਲਏ ਸਾਹਿਬ ਦੀ ਨਹੀਂ, ਐਮਐਲਏ ਸਾਹਿਬ ਦੇ ਨਾਲ ਰਹਿੰਦੇ ਇੱਕ ਚਹੇਤਿਆਂ ਦੀ ਫੈਕਟਰੀ ਆ ਉੱਥੇ ਘੁਮਾਣ, ਉਹਦੇ ਪਹਿਲਾਂ ਹੀ ਕੋਈ ਜਿਹੜਾ ਰੋਡ ਜਾਂਦਾ ਕੌੜਿਆਂ ਨੂੰ, ਉਹਦੇ ਰੋਡ ਦੇ ਨਾਲ ਲੱਗੀ ਆ, ਜਾ ਕੇ ਚੈੱਕ ਕਰ ਲਓ। ਤਿੰਨ ਟਰੱਕ ਰੇਤਾ ਦੇ ਲੱਥੇ ਪਏ ਜੇ ਉੱਥੇ ਉਸੇ ਮਾਈਨਿੰਗ ਚਿੱਟੀ ਦੇ, ਨਜਾਇਜ਼ ਮਾਈਨਿੰਗ ਦੇ, ਉੱਥੇ ਜਾ ਕੇ ਭਰੀ। ਤੇ ਸਾਡੀ ਇੱਕ ਗਲੀ ਬਣਨ ਲੱਗੀ ਜੇ ਸ਼ਹਿਰ 'ਚ, ਕਿਉਂਕਿ ਤੁਸੀਂ ਹਲਕਾ ਵਿਧਾਇਕ ਅਮਰਪਾਲ ਜੀ ਨੂੰ ਮੈਂ ਕਹਿਣਾ ਚਾਹੁੰਦਾ, ਤੁਸੀਂ ਸਤਿਕਾਰਯੋਗ ਹੋ, ਮੇਰਾ ਤੁਹਾਡੇ ਨਾਲ ਪਰਸਨਲੀ ਕੋਈ ਨਹੀਂ, ਪਰ ਸਿਆਸੀ ਤੌਰ ਤੇ ਤੁਸੀਂ ਜਿਹੜਾ ਨੁਕਸਾਨ ਕਰ ਰਹੇ ਹੋ, ਦੇਖੋ ਅੱਜ ਮੇਰੀਆਂ ਗਲੀਆਂ ਬਣਨ ਨੂੰ ਤੁਸੀਂ ਰੋਕ ਰਹੇ ਹੋ, ਇਹ ਗਲਤ ਕਰ ਰਹੇ ਹੋ ਤੁਸੀਂ। ਇਹ ਕੰਮ ਮੇਰਾ ਨਹੀਂ, ਮੈਂ ਆਪਦੇ ਘਰ ਦੀਆਂ ਗਲੀਆਂ ਨਹੀਂ ਬਣਾਉਂਦਾ, ਜਿਨ੍ਹਾਂ ਲੋਕਾਂ ਨੇ ਤੁਹਾਨੂੰ ਚੁਣ ਕੇ ਭੇਜਿਆ ਉਹਨਾਂ ਲੋਕਾਂ ਦਾ। ਔਰ ਇੱਕ ਗੱਲ ਮੈਂ ਐਮਐਲਏ ਸਾਹਿਬ ਨੂੰ ਹੋਰ ਕਹਿਣੀ ਚਾਹੂੰਗਾ, ਐਮਐਲਏ ਸਾਹਿਬ, ਇਹ ਉਹੀ ਉਹੀ ਗੁਰਪ੍ਰੀਤ ਸਿੰਘ ਸੈਣੀ ਆ ਜਿਹਦੀ ਜੇਸੀਬੀ ਖੜ ਕੇ ਤੁਸੀਂ ਕਿਸ਼ਨਕੋਟ ਚ ਸਰਦਾਰ ਸਰਦੂਲ ਸਿੰਘ ਦੀ ਕੰਧ ਤੁੜਾਈ ਸੀ।
ਔਰ ਨਜਾਇਜ਼ ਕੀ ਹੁੰਦਾ ਹੈ, ਪਹਿਲਾਂ ਤੇ ਇਹ ਪਤਾ ਕਰਨਾ ਪੈਣਾ। ਨਜਾਇਜ਼ ਪਰਚਾ ਕੀ, ਕਿ ਜੋ ਗਲਤੀ ਨਾ ਕੀਤੀ ਹੋਵੇ ਤੇ ਉਹਦੇ ਤੇ FIR ਦਰਜ ਹੋ ਜਾਏ। ਇਹਦੇ ਵਿੱਚ ਸਾਫ਼ ਤੇ ਸਾਫ਼ ਮਾਈਨਿੰਗ ਐਕਟ 'ਚ ਲਿਖਿਆ, SDO ਕੋਲੋਂ ਪਰਮਿਸ਼ਨ ਲਓ ਤੇ ਕੰਮ ਕਰੋ। ਇਹਨਾਂ ਨੇ SDO ਕੋਲ ਪਰਮਿਸ਼ਨ ਨਹੀਂ ਲਈ, ਬਿਨਾਂ ਪਰਮਿਸ਼ਨ ਦੇ ਇਲੀਗਲੀ ਜਿਹੜਾ ਇਹ ਕੰਮ ਕਰ ਰਹੇ ਸੀਗੇ, ਤੋ ਪੁਲਿਸ ਨੇ ਔਰ ਮਾਈਨਿੰਗ ਡਿਪਾਰਟਮੈਂਟ ਨੇ ਆਪਣੀ ਕਾਰਵਾਈ ਕੀਤੀ ਹੈ। ਇਹ ਸਰਾਸਰ ਝੂਠ ਆ। ਹਲਕਾ ਸ਼੍ਰੀ ਹਰਗੋਬਿੰਦਪੁਰ 'ਚ ਜਦੋਂ ਵੀ ਮਾਈਨਿੰਗ ਹੁੰਦੀ ਆ, ਉਹਦੀ ਅਸੀਂ ਆਪ ਜਾ ਕੇ ਖੁਦ ਉਹਦੇ ਤੇ FIR ਕਰਾਉਂਦੇ ਆ। ਤੁਸੀਂ ਦੇਖਿਆ ਹੋਵੇਗਾ, ਜਦੋਂ ਮੈਂ ਨਿਊਲੀ MLA ਦੀ ਸੀਟ ਤੇ ਬੈਠਾ ਸੀ, ਤਾਂ ਉਦੋਂ ਵੀ ਇੱਕ ਜੋ ਕ੍ਰੈਸ਼ਰ JCB ਸੀ, ਉਹਨੂੰ ਅਸੀਂ ਪਕੜਾਇਆ ਸੀ ਤੇ ਉੱਤੇ FIR ਦਰਜ ਹੋਈ। ਤੇ ਉਸ ਤੋਂ ਬਾਅਦ ਵੀ ਇੱਕ ਕੇਸ ਸੀਗਾ, ਮਾੜੀ ਪੰਨੂਆਂ ਤੋਂ ਹੀ I think ਸੀਗਾ, ਉਹਨਾਂ ਦੇ ਉੱਤੇ ਵੀ ਪਰਚਾ ਦਰਜ ਹੋਇਆ ਸੀਗਾ। ਕਾਫੀ ਇਹੋ ਜਿਹੇ ਜਿਹੜੇ ਇਲੀਗਲ ਮਾਈਨਿੰਗ ਵਾਲੇ ਨੇ, ਇਹਨਾਂ ਤੇ FIR ਦਰਜ ਹੋਈਆਂ ਨੇ। ਤੋ ਜੋ ਇਲੀਗਲ ਕੰਮ ਕਰੇਗਾ, ਉਹ ਤੇ FIR ਦਰਜ ਹੋਏਗੀ ਹੋਏਗੀ।
ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਸ਼੍ਰੀ ਹਰਗੋਬਿੰਦਪੁਰ ਬੇਟ ਦੇ ਵਿੱਚ ਨਾ ਥੱਲੇ ਕੁਛ ਤੇ ਮਿੱਟੀ ਟਾਈਪ ਬਰੀਕ ਰੇਤ ਵੀ ਹੈਗੀ ਆ ਤੇ ਕੁਛ ਚਿੱਟੀ ਰੇਤ ਹੈਗੀ ਆ। ਚਿੱਟੀ ਰੇਤ ਨੂੰ ਲੋਕ ਜਿਹੜੇ ਆ ਉਹ ਬਿਲਡਿੰਗ ਦੇ ਵਿੱਚ ਵੀ ਵਰਤਦੇ ਆ, ਯੂਜ਼ ਕਰ ਲੈਂਦੇ ਉਹਨੂੰ, ਕਿਉਂਕਿ ਉਹਦੇ ਵਿੱਚ ਸੀਮਿੰਟ ਮਿਕਸ ਹੋ ਸਕਦਾ। ਤੇ ਮੈਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਮੈਂ ਆਪਣੇ ਸਬ ਇੰਸਪੈਕਟਰ ਮੇਰੇ ਮੇਜਰ ਸਿੰਘ ਐਡੀਸ਼ਨਲ SHO ਨੇ, ਅਸੀਂ ਉੱਥੇ ਰੇਡ ਕੀਤਾ ਸੀਗਾ ਤੇ ਉੱਥੋਂ ਇੱਕ ਟਰਾਲੀ ਮਹਿੰਦਰਾ ਟਰੈਕਟਰ, ਉਹਦੇ ਵਿੱਚ ਚਿੱਟੀ ਰੇਤ ਪਾ ਕੇ ਮੁੰਡਾ ਕੱਢ ਕੇ ਬਾਹਰ ਉਹਨੂੰ ਲੋਡ ਕਰਕੇ ਕੱਢੀ ਸੀ ਉਹਨੇ, ਤੇ ਥੱਲੇ ਇੱਕ JCB ਜਿਹੜੀ ਆ ਉਹ ਖੜ੍ਹੀ ਸੀ। ਉਹ ਆਪ ਹੀ ਉਹ ਜਿਹੜਾ ਲੜਕਾ ਸਰਬਜੀਤ ਸਿੰਘ ਸਨ of Satnam Singh, ਇਹ ਇਹਦੇ ਗੁਰਪ੍ਰੀਤ ਸਿੰਘ ਜਿਹੜਾ ਉਹਦਾ ਓਨਰ ਹੈਗਾ, ਇਹਦਾ ਜੇਸੀਬੀ ਦਾ, ਤੇ ਉਹ ਉਹਦੇ ਕੋਲ 17-18 ਹਜ਼ਾਰ ਮਹੀਨਾ ਤੇ ਨੌਕਰੀ ਕਰਦਾ, ਕੰਮ ਕਰਦਾ। ਉਹਨੂੰ ਜਦੋਂ ਪੁੱਛਿਆ ਵੀ ਤੂੰ ਕਿੱਥੋਂ ਲੈ ਕੇ ਆਇਆ, ਕਿਹਦੀ ਹੈ, ਤੇ ਉਹ ਕਹਿੰਦਾ ਇਹ ਗੁਰਪ੍ਰੀਤ ਸਿੰਘ, ਉਹਦੀ ਵਾਈਫ ਐਮਸੀ ਆ, ਉਰਫ ਗੋਪੀ, ਪੁੱਤਰ ਗੁਰਚਰਨ ਸਿੰਘ, ਵਾਸੀ ਸੰਤੋਖਪੁਰ ਮਹੱਲਾ, ਇਹ ਉਹਦੀ ਹੈਗੀ ਹੈ ਜੇਸੀਬੀ ਤੇ ਉਹੀ ਇਹ ਕੰਮ ਕਰਵਾ ਰਿਹਾ। ਤੇ ਫਿਰ ਅਸੀਂ ਉਹਨੂੰ ਉੱਥੇ ਰੋਕ ਕੇ ਮਾਈਨਿੰਗ ਅਫਸਰ ਨਾਲ ਲਿੰਕ ਕੀਤਾ। ਪ੍ਰਦੀਪ ਕੁਮਾਰ ਨੇ, ਇੰਸਪੈਕਟਰ ਮਾਈਨਿੰਗ ਜੇਈ ਨੇ ਡਰੇਨੇਜ ਵਿਭਾਗ ਦੇ, ਉਹਨਾਂ ਕੋਲ ਇੱਧਰ ਦਾ ਨਾਲ ਚਾਰਜ ਹੁੰਦਾ। ਉਹਨਾਂ ਨੂੰ ਫਿਰ ਪੁੱਛਿਆ ਗਿਆ ਵੀ ਇੱਥੇ ਕੋਈ ਮਾਈਨਿੰਗ ਦੀ ਇਹਨਾਂ ਕੋਲ ਹੈਗੀ ਆ ਪਰਮਿਸ਼ਨ ਕਿਸੇ ਕੋਲ ਕੋਈ? ਉਹ ਕਹਿੰਦੇ ਕੋਈ ਪਰਮਿਸ਼ਨ ਨਹੀਂ, ਮੈਂ ਮੌਕੇ ਤੇ ਆ ਰਿਹਾ। ਇਨ ਦਾ ਮੀਨ ਟਾਈਮ ਉਹ ਮੌਕੇ ਤੇ ਆ ਗਏ। ਮੌਕੇ ਤੇ ਆ ਕੇ ਉਹਨਾਂ ਨੇ ਸਾਰਾ ਦੇਖਿਆ ਜੀ, ਤੇ ਉਹਨਾਂ ਦੇ ਫਿਰ ਅਸੀਂ ਬਿਆਨ ਦੇ ਉੱਤੇ ਹੀ ਪਰਚਾ ਦਰਜ ਕੀਤਾ ਜੀ। ਤੇ ਬਿਲਕੁਲ ਜੈਨੂਅਨ ਹੈਗਾ ਵਾ। ਇਹ ਜਿਹੜਾ ਗੁਰਪ੍ਰੀਤ ਸਿੰਘ ਉਰਫ ਗੋਪੀ ਆ, ਇਹ ਆਪਣੇ EMPLOYEES ਦੇ ਰਾਹੀਂ ਮਾਈਨਿੰਗ ਕਰਵਾ ਰਿਹਾ ਤੇ ਇਹੀ ਇਹਦਾ ਓਨਰ ਹੈ ਜੇਸੀਬੀ ਦਾ, ਟਰੈਕਟਰ ਦਾ, ਜਿਹੜਾ ਅਸੀਂ ਬੰਦ ਕੀਤਾ। ਜਿਹੜੇ ਮਾਈਨਿੰਗ ਵਿਭਾਗ ਦਾ ਸਾਨੂੰ ਜਿਹੜਾ ਨੁਮਾਇੰਦਾ ਆਉਂਦਾ ਵਾ, ਜਿਵੇਂ ਇੰਸਪੈਕਟਰ ਉਹਨਾਂ ਦਾ ਆਇਆ, ਉਹਨੇ ਦੱਸਿਆ ਕਿ ਗੈਰ ਕਾਨੂੰਨੀ ਮਾਈਨਿੰਗ ਆ। ਉਹਦੀ ਸਟੇਟਮੈਂਟ ਤੇ ਹੀ ਅਸੀਂ ਪਰਚਾ ਦਰਜ ਕੀਤਾ ਤੇ ਅਸੀਂ ਰਿਕਵਰੀ ਕੀਤੀ ਆ ਟਰੈਕਟਰ, ਟਰਾਲੀ ਰੇਤ ਦੀ ਲੱਦੀ ਹੋਈ, then JCB ਜਿਹਦੇ ਨਾਲ ਗੈਰ ਕਾਨੂੰਨੀ ਮਾਈਨਿੰਗ ਕੀਤੀ ਜਾ ਰਹੀ ਸੀ। ਪੁਲਿਸ ਡਿਪਾਰਟਮੈਂਟ ਦਾ ਕਿਸੇ ਵੀ ਪਾਰਟੀ ਨਾਲ ਕੋਈ ਲਿੰਕ ਨਹੀਂ। ਅਸੀਂ ਗਵਰਨਮੈਂਟ EMPLOYEE ਆ, ਲੋਕ ਸੇਵਕ ਆ, ਤੇ ਸਾਡਾ ਕੰਮ ਹੈ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਾਨੂੰਨ ਅਨੁਸਾਰ ਕੰਮ ਕਰਨਾ। ਜਦੋਂ ਮੈਂ FIR lodge ਕਰ ਦਿੱਤੀ ਹੈ ਇਹਦੀ, ਉਹਦੇ ਜਿਹੜਾ ਮੁੰਡਾ ਨੌਕਰ ਹੈ ਉਹਦਾ ਟਰੈਕਟਰ ਤੇ ਜੇਸੀਬੀ ਨੂੰ ਚਲਾਉਂਦਾ ਸਰਬਜੀਤ ਸਿੰਘ, ਉਹਦੀ ਅਰੈਸਟ ਪਾ ਲਈ ਆ। ਉਹਦੇ ਬਿਆਨ ਦੇ ਉੱਪਰ ਹੀ, ਮਤਲਬ ਉਹਨੇ ਜੋ ਦੱਸਿਆ ਵਾ ਕਿ ਮੈਂ ਇਹ ਗੁਰਪ੍ਰੀਤ ਸਿੰਘ ਦਾ ਕੰਮ ਆ ਸਾਰਾ, ਉਹ ਮਾਈਨਿੰਗ ਅਫਸਰ ਦੇ ਬਿਆਨ ਦੇ ਉੱਤੇ ਅਸੀਂ FIR lodge ਕੀਤੀ ਆ। FIR lodge ਕਰਨ ਤੋਂ ਉਪਰੰਤ ਮੇਰੀ ਟੀਮ ਨੇ ਉਹਦੇ ਘਰ ਰੇਡ ਕੀਤਾ ਹੈ, ਲੇਕਿਨ ਉਹ ਆਪਣੇ ਘਰ ਹਾਜ਼ਰ ਨਹੀਂ ਮਿਲਿਆ, ਉਹਦੀ ਮਦਰ ਘਰ ਸੀਗੀ। ਜਿਹੜਾ ਤੁਸੀਂ ਹੋਰ ਕਿਸੇ ਸਾਇਰਨ ਦੀ ਗੱਲ ਕਰ ਰਹੇ ਹੋ, ਉਹਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ, ਵੈਰੀਫਾਈ ਕਰਕੇ ਕਰ ਸਕਦਾ।